ਅੱਛਾ ਪਾਲਾ ਆਹੋ, ਇਹ ਡੈਡੀ ਦਾ ਫੋਨ ਹੈ ਜੀ।
ਮਾੜਾ ਭਾਈ
ਤੇ ਅਸੀਂ ਮੌਕੇ ਤੋਂ ਇਹਨਾਂ ਦੇ ਕੋਲੋਂ ਅਸੀਂ ਅਸੀਂ ਇਹਨਾਂ ਨੂੰ
ਭਾਜੀ
ਨਹੀਂ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ ਭਾਜੀ, ਆਪਣੀ ਜ਼ਿੰਮੇਵਾਰੀ ਸੀ, ਆਪਾਂ ਨਿਭਾ ਲਈ ਆ। ਉਹਨਾਂ ਦੀ ਐਕਟਿਵਾ ਦੀ ਚਾਬੀ ਹੈ।
ਗੱਡੀ 'ਚ ਰੱਖਦੇ ਨੇ, ਰੁਕ ਜਾਂਦੇ ਆ ਜਦੋਂ ਕਹੋਗੇ।
ਕਾਲੇ ਵਾਲੇ
ਥੱਲੇ ਵੀਰੇ ਧਿਆਨ ਨਾਲ
ਮੁਲਾਜ਼ਮਾਂ ਨੇ, ਠੀਕ ਹੈ, ਸਾਨੂੰ ਇਹ ਭਰੋਸਾ ਦਿੱਤਾ ਆ ਵੀ ਸਾਨੂੰ ਇਨਸਾਫ ਮਿਲੂਗਾ ਤੇ ਤਾਂ ਅਸੀਂ ਬੋਡੀ ਚੱਕ ਰਹੇ ਆ, ਠੀਕ ਹੈ। ਜੇ ਸਾਨੂੰ ਇਨਸਾਫ ਨਹੀਂ ਮਿਲ ਮਿਲਿਆ ਤੇ ਅਸੀਂ ਇਹ ਬੋਡੀ ਦਾ ਸੰਸਕਾਰ ਨਹੀਂ ਕਰਨਾ ਹੈਗਾ। ਅਸੀਂ ਦੁਬਾਰਾ ਫਿਰ ਇੱਥੇ ਆਣ ਕੇ ਧਰਨਾ ਲਾਉਂਗੇ, ਠੀਕ ਹੈ ਜੀ।
ਹੋਈ ਹੈ, ਕੀ ਨਾਮ ਸੀ ਇਹਨਾਂ ਦਾ, ਦੱਸ ਦੋਗੇ ਮਾੜਾ ਜਿਹਾ?
ਇਹਨਾਂ ਦਾ ਜੀ, ਇਹਨਾਂ ਦਾ ਨਾਮ ਕਰਨੈਲ ਸਿੰਘ ਆ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਚਾਚਾ ਜੀ ਆ ਜੀ, ਰਹਿਣ ਵਾਲੇ ਪਿੰਡ ਬਾਜੜੇ ਦੇ ਆ ਜੀ।
ਰਹਿਣ ਵਾਲੇ ਕਿੱਥੇ ਦੇ? ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਤਕਰੀਬਨ ਹੋਊਗੀ ਪਝੱਤਰ ਸਾਲ ਦੀ ਹੋਊਗੀ, ਸੱਤਰ ਪਝੱਤਰ ਸਾਲ ਦੀ।
ਕਿੱਥੇ ਜਾ ਰਹੇ ਸੀ?
ਸਰ, ਇਹ ਇੱਥੇ ਅਹ, ਵਰਧਮਾਨ ਦੇ ਇੱਧਰ ਕੰਮ ਕਰਦੇ ਆ।
ਕੰਮ ਕਰਦੇ ਆ?
ਹਾਂਜੀ, ਕੰਮ ਤੋਂ ਛੁੱਟੀ ਕਰੇ ਘਰੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਵੀ ਹੋਇਆ?
ਸਰ, ਮੈਨੂੰ ਜਸਟ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਆ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆ?
ਸਰ, ਇਹ ਬੋਡੀ ਸਿਵਲ ਚ ਲੈ ਕੇ ਜਾ ਰਹੇ ਜਾਉਂਗੇ ਜਾਂ ਕਿਸੇ ਹਸਪੀਟਲ ਜਮ੍ਹਾਂ ਕਰਾਉਂਗੇ ਅਸੀਂ। ਉਹਨਾਂ ਚਿਰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ
ਟਰੱਕ ਥੱਲੇ ਆਏ ਆ, ਉਹ ਟਰੱਕ ਫੜਿਆ ਗਿਆ ਕਿ ਨਹੀਂ ਬੰਦਾ ਹਲੇ?
ਸਰ, ਮੈਨੂੰ ਸਾਨੂੰ ਵਿਸ਼ਵਾਸ ਦੇ ਰਿਹਾ ਕਿ ਸਾਨੂੰ ਨੰਬਰ ਮਿਲ ਗਿਆ ਹੈ, ਸਾਨੂੰ ਫੋਨ ਨੰਬਰ। ਸਰ ਸਰ ਮੈਨੂੰ ਨਹੀਂ ਪਤਾ ਹੈਗਾ। ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੇਰੇ ਚਾਚਾ ਜੀ ਹੈ ਜੀ।
ਪੁੱਲ ਬਣਾ ਦਈਏ, ਪੁੱਲ ਪੁੱਲ ਬਣਾ ਦਈਏ।
ਪੁਲ ਬਣਵਾਓ ਬਹਿ ਕੇ ਭੋਲੇ ਨੂੰ, ਤੁਸੀਂ ਤਾਂ ਜਾਂਦੇ ਹੀ ਉੱਥੇ।
ਕਰਦੇ ਆ ਗੱਲ ਗੱਲ ਉਹਨਾਂ ਨਾਲ।
ਆਹ ਚੀਜ਼ ਦਿਖਾਓ, ਨਾਲ ਤੁਹਾਨੂੰ ਮੈਂ ਬਾਈਟ ਦੇਣਾ ਉੱਪਰ ਪੁਲ ਬਣਾਵੇ ਤੇ ਹੋਣ ਲੱਗਾ।
ਆ ਚੜਿਆ, ਆ ਚੜਿਆ। ਕੀ ਨਾਮ ਕੀ ਹੈ?
ਮੇਰਾ ਨਾਮ ਸੌਰਵ ਹੈ ਜੀ। ਮੈਂ ਜਿਮ ਤੋਂ ਆ ਰਿਹਾ ਸੀਗਾ ਵਾਪਸ, ਤਾਂ ਚੰਡੀਗੜ੍ਹ ਰੋਡ ਤੇ ਸੀਗੇ ਅਸੀਂ, ਤਾਂ ਜਾਮ ਲੱਗਿਆ ਹੋਇਆ ਸੀ ਕਾਫੀ। ਮੇਰੇ ਤੋਂ ਥੋੜੀ ਦੂਰੀ ਦੇ ਉੱਤੇ ਨਾ ਆ ਭਾਜੀ ਦਾ ਐਕਸੀਡੈਂਟ ਹੋਇਆ ਵਾ। ਤੇ ਉਦੋਂ ਮਤਲਬ ਜਦੋਂ ਐਕਸੀਡੈਂਟ ਹੋਇਆ ਵਾ, ਉਸ ਟਾਈਮ ਤਾਂ ਕੋਈ ਵੀ ਨਹੀਂ ਇੱਥੇ ਕੋਲ ਸੀਗਾ, ਮਤਲਬ ਕੋਈ ਵੀ ਹੱਥ ਨਹੀਂ ਲਾ ਰਿਹਾ ਸੀ। ਚਲੋ ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਰੁਕ ਗਏ ਹਨਾ, ਠੀਕ ਆ। ਉਹ ਨਾਲ ਆਟੋ ਵਾਲੇ ਭਾਜੀ ਵੀ ਹੈਗੇ ਮੇਰੇ, ਆਪਾਂ ਦੋਨੋਂ ਰੁਕ ਗਏ ਹਨਾ ਦੇਖ ਕੇ। ਬਾਕੀ ਸਾਰੇ ਫੋਟੋਆਂ ਖਿੱਚਦੇ ਪਏ ਸੀਗੇ, ਗਲਤ ਕਰ ਰਹੇ ਸੀ। ਚਲੋ ਅਸੀਂ ਰੁਕ ਗਏ, ਠੀਕ ਹੈ। ਉਹ ਉਹਨਾਂ ਦੀ ਕਾਫੀ ਮਤਲਬ ਨਾ ਨੁਕਸਾਨ ਹੋ ਗਿਆ, ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ। ਦੇਖਣ ਨੂੰ ਤਾਂ ਸੱਠ ਕੁ ਸਾਲ ਦੇ ਲੱਗਦੇ ਪਏ ਆ ਭਾਜੀ ਯਾਰ। ਹਾਂ, ਬੇਟਾ ਆ ਗਿਆ ਉਹਨਾਂ ਦਾ। ਉਹਨਾਂ ਨੂੰ ਸਾਡੇ ਕੋਲ ਉਹਨਾਂ ਦਾ ਮੋਬਾਈਲ ਸੀਗਾ, ਮੋਬਾਈਲ ਤੇ ਪਰਸ ਜੋ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਿੱਚ ਹੈਗੀ ਸੀ ਸਾਰਾ ਉਹਨਾਂ ਨੂੰ ਆਪਾਂ ਦੇਤਾ ਸਾਰਾ ਕੁਝ। ਉਹਨਾਂ ਦਾ ਬੇਟੇ ਨੂੰ ਆ ਕੇ ਸਾਰਾ ਕੁਝ ਉਹਨਾਂ ਨੂੰ ਕਰਤਾ ਜੀ ਆਪਾਂ ਸਾਰਾ ਕੁਝ।
ਪਤਾ ਲੱਗਦਾ ਵੀ ਮਤਲਬ ਜਿਹੜਾ ਇਹ ਫੇਟ ਮਾਰੀ ਹੈ, ਉਹ ਅਚਾਨਕ ਵੱਜੀ ਜਾਂ ਕਿੱਦਾਂ ਰਸ਼
ਅਚਾਨਕ ਹੀ ਲੱਗਦੀ ਹੈ ਜੀ, ਬੰਦਾ ਸਿਆਣੀ ਉਮਰ ਦਾ, ਕੰਮ ਤੋਂ ਆ ਰਹੇ ਸੀਗੇ, ਉਹਨਾਂ ਦੇ ਬੇਟੇ ਨੇ ਦੱਸਿਆ ਇਹ ਚੀਜ਼। ਹਾਂਜੀ।
ਧੰਨਵਾਦ।
ਕੇ ਫੇਟ ਮਾਰੀ ਹੈ, ਡਿੱਗ ਕੇ ਮੌਤ ਹੋ ਗਈ ਹੈ। ਹਾਂਜੀ।
ਕਿੰਨੇ ਸਾਲਾਂ ਦਾ ਵਿਅਕਤੀ ਸੀ ਜਿਹੜਾ ਇਹ ਹੋਇਆ?
ਹਾਂਜੀ।
ਕਿੰਨਾ ਕਿੰਨੀ ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ?
ਉਮਰ ਸਤਾਹਠ ਸਾਲ।
ਇਹ ਕਿਹੜੀ ਜਗ੍ਹਾ ਹੋਇਆ ਜੀ, ਮਾੜਾ ਦੱਸ ਦਿਓ।
ਇਸੇ ਜਗ੍ਹਾ ਤੇ ਹੀ ਬਸ।
ਨਹੀਂ, ਕਿਹੜੀ ਜਗ੍ਹਾ ਪੈਂਦੀ ਹੈ?
ਸਬਜ਼ੀ ਮੰਡੀ ਕੱਟ ਆਈ ਹਸਪੀਟਲ ਕੋਲ।
ਇਹ ਬੰਦਾ ਨਾਮ ਪਤਾ ਲੱਗਿਆ ਕੁਛ ਕੀ ਆ?
ਅੱਜ ਘਰੋਂ ਆ ਰਹੇ ਬੰਦੇ ਦੇ ਵੈਰੀਫਾਈ ਕਰਦੇ ਪਏ ਹਾਂਜੀ।
ਤੇ ਪਰਿਵਾਰਕ ਮੈਂਬਰਾਂ ਦਾ ਪਤਾ ਲੱਗਿਆ?
ਆ ਰਹੇ ਜੀ, ਪਰਿਵਾਰਕ ਮੈਂਬਰ ਆ ਰਹੇ ਨੇ, ਆ ਰਹੇ ਨੇ।
ਯਾਰ ਮੇਰੀ ਤੁਸੀਂ ਮੌਕੇ ਤੇ ਆਏ ਹੋ, ਮਾੜਾ ਦੱਸ ਦੋਗੇ ਕੀ ਮਾਮਲਾ ਕੀ ਹੋਇਆ ਵਾ?
ਬਾਊ ਨੂੰ ਬੁਲਾਓ ਕਿਹੜਾ। ਭਾਈ, ਐਕਸੀਡੈਂਟ ਹੋਇਆ, ਬਾਅਦ ਚ ਦੱਸਦੇ ਆ ਅਜੇ ਵੈਰੀਫਾਈ।
ਮਾੜੇ ਦੱਸ ਦਿੰਦੇ ਕਿਹੜੀ ਜਗ੍ਹਾ ਹੋਇਆ, ਨਹੀਂ ਦੱਸ ਦਿਓ।
ਸਬਜ਼ੀ ਮੰਡੀ ਕੱਟ ਹੈ ਕਾਈ ਹਸਪਤਾਲ ਦੇ ਲਾਗੇ।
ਅੱਛਾ ਜੀ।
ਹਾਂਜੀ।
ਕੀ ਨਾਮ ਕੀ ਹੈ ਜੀ ਇਹਦਾ?
ਅਜੇ ਕੋਈ ਨਹੀਂ ਨਾਮ ਪਤਾ, ਵੈਰੀਫਾਈ ਕਰਦੇ ਆ। ਬੁਲਾਇਆ, ਉਹਦਾ ਬੇਟਾ ਆਇਆ।
ਪਰਿਵਾਰ ਵਾਲੇ ਪਹੁੰਚ ਗਏ ਜੀ ਇਹਨਾਂ ਦੇ?
ਆ ਬੇਟਾ ਆਇਆ ਉਹਨਾਂ ਦਾ ਜੀ।
ਅੱਛਾ।